ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਸਾਰੇ ਯਾਰਾਂ ਦੋਸਤਾਂ ਭੈਣਾਂ ਭਾਈਆਂ ਨੂੰ। ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓਜ਼ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਦੇਖਦੇ ਹੋ ਔਰ ਚੰਗੀ ਗੱਲ ਇਹ ਹੈ ਕਿ ਮੇਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਜ਼ਰੂਰ ਹੋ ਜਾਂਦੇ ਹੋ ਔਰ ਮੇਰਾ ਚੈਨਲ ਨੂੰ ਔਰ ਪੇਜ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਰਹੇ ਹੋ, ਫੋਲੋ ਵੀ ਕਰ ਰਹੇ ਹੋ। ਪਰ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਬੇਨਤੀ ਕਰਦਾ, ਜੇਕਰ ਤੁਸੀਂ ਅਜੇ ਤੱਕ ਵੀ ਇਸ ਪੇਜ ਨੂੰ ਫੋਲੋ ਨਹੀਂ ਕੀਤਾ ਜਾਂ ਇਸ ਚੈਨਲ ਨੂੰ ਫੋਲੋ ਨਹੀਂ ਕੀਤਾ ਤੇ ਪਲੀਜ਼ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹੜ੍ਹਾਂ ਤੇ ਗੱਲ ਨਹੀਂ ਹੋ ਸਕੀ, ਮੈਂ ਥੋੜ੍ਹਾ ਬਿਜ਼ੀ ਰਿਹਾ। ਤੁਸੀਂ ਜਾਣਦੇ ਹੋ ਭਤੀਜੇ ਦੀ ਮੌਤ ਹੋ ਗਈ ਸੀ ਤੇ ਅਜੇ ਤੱਕ ਸੰਸਕਾਰ ਵੀ ਨਹੀਂ ਕੀਤਾ, ਇਸ ਕਰਕੇ ਬਹੁਤਾ ਮੈਂ ਵੀਡੀਓ ਨਹੀਂ ਬਣਾਉਂਦਾ। ਪਰ ਕੁਛ ਇੱਕ ਮੁੱਦਿਆਂ ਤੇ ਬੋਲਣਾ ਪਿਆ ਔਰ ਮੈਂ ਬੋਲਿਆ ਵੀ, ਥੋੜ੍ਹੀਆਂ ਥੋੜ੍ਹੀਆਂ ਵੀਡੀਓ ਬਣਾਈਆਂ ਨੇ, ਪਰ ਮਾਹੌਲ ਨਾ ਹੋਣ ਦੇ ਬਾਵਜੂਦ ਵੀ ਮੈਂ ਗੱਲਬਾਤ ਕਰਦਾ ਰਿਹਾ। ਗੱਲ ਇਹ ਹੈ ਕਿ ਹੜ੍ਹ ਹਰ ਸਾਲ ਆਉਂਦੇ ਨੇ। ਹੁਣ 1988 ਦਾ ਹੜ੍ਹ ਜਿਹੜਾ ਆਇਆ ਸੀ, ਪਹਿਲੀ ਵਾਰੀ ਮੈਂ ਉਹ ਹੜ੍ਹ ਦੇਖਿਆ ਸੀ। ਤੁਹਾਨੂੰ ਯਾਦ ਹੋਏਗਾ, ਬਹੁਤ ਸਾਰੇ ਲੋਕਾਂ ਨੂੰ ਯਾਦ ਹੋਏਗਾ 1988 ਦੇ ਵਿੱਚ ਜਿਹੜਾ, ਉਸ ਤੋਂ ਪਹਿਲਾਂ ਵੀ ਹੜ੍ਹ ਆਏ ਹੋਣਗੇ, ਪਰ ਜਿਹੜਾ ਮੈਨੂੰ ਇੱਕ ਇੱਕ ਸੈਕਿੰਡ ਦੀ ਮੂਮੈਂਟ ਯਾਦ ਆ, ਕਿਉਂਕਿ ਉਹ ਹੜ੍ਹ ਦੇ ਨਾਲ ਅਸੀਂ ਖੁਦ ਨਜਿੱਠੇ ਸਾਂ। ਔਰ ਮੇਰੀ ਸਿਸਟਰ ਹੈ ਕਰਤਾਰਪੁਰ ਲਾਗੇ ਪਾੜਾ ਪਿੰਡ, ਵੱਡੀ ਸਿਸਟਰ, ਉਹਨਾਂ ਨੇ ਹਵੇਲੀ ਬਣਾਈ ਸੀ। ਹਵੇਲੀ ਮਤਲਬ ਜਿਹੜਾ ਪਸ਼ੂਆਂ ਦਾ ਘਰ ਹੁੰਦਾ ਨਾ, ਪਸ਼ੂਆਂ ਵਾਸਤੇ ਅਲੱਗ ਇੱਕ ਹਵੇਲੀ ਬਣਾ ਲੈਂਦੇ ਹੁੰਦੇ ਨੇ ਪਿੰਡਾਂ ਦੇ ਵਿੱਚ। ਤੇ ਉਹਨਾਂ ਨੇ ਦੋ ਤਿੰਨ ਕਮਰੇ ਬਣਾਏ ਸਨ ਤੇ ਉਹਦੇ ਤੇ ਉਦੋਂ ਹੜ੍ਹਾਂ ਦਾ ਟਾਈਮ ਸੀਗਾ, ਉਹਦੇ ਤੇ ਬਕਾਇਦਾ ਡੇਟ ਲਿਖੀ ਹੋਈ ਆ, 1988 ਪਹਿਲਾ ਹੜ੍ਹ ਆਇਆ ਸੀਗਾ। ਤੇ ਮੈਂ ਸਾਡੇ ਪ੍ਰਾਹੁਣੇ ਨੂੰ, ਸਾਡੇ ਜੀਜੇ ਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਭਾਜੀ ਜਾਂ ਤੇ ਵੀਡੀਓ ਥੋੜ੍ਹੀ ਜਿਹੀ ਬਣਾ ਕੇ ਭੇਜਿਓ ਉਹਦੀ ਜਾਂ ਫੋਟੋ ਖਿੱਚ ਕੇ। ਪਰ ਉਹਨਾਂ ਨੇ ਐਸੇ ਹੀ ਸਾਲ ਥੋੜ੍ਹੇ ਦਿਨ ਪਹਿਲਾਂ ਸ਼ਾਇਦ ਉਹਨਾਂ ਦੀ ਕੋਈ ਰੈਨੋਵੇਸ਼ਨ ਕਰਨੀ ਸੀਗੀ ਤੇ ਕੁਛ ਉਹਨਾਂ ਨੂੰ ਉਹ ਕਹਿੰਦੇ ਪਲਾਸਟਰ ਕਰਤਾ, ਦੁਬਾਰਾ ਪੇਂਟ ਕਰਤਾ ਤੇ ਉਹ ਡੇਟ ਮਿਟ ਗਈ ਹੈ, ਉਹ ਥੱਲੇ ਆ ਗਈ ਪਲਾਸਟਰ ਦੇ ਸ਼ਾਇਦ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਰ 1988 ਦੇ ਵਿੱਚ ਪਹਿਲਾ ਹੜ੍ਹ ਆਇਆ ਸੀਗਾ। ਮੈਨੂੰ ਯਾਦ ਹੈ ਉਹਨਾਂ ਦਿਨਾਂ ਦੇ ਵਿੱਚ ਸਾਡੇ ਪਿੰਡ ਇੱਕ ਨਸੀਬ ਸਿੰਘ ਸਰਪੰਚ ਵੀ ਰਹੇ ਨੇ, ਉਹਨਾਂ ਕੋਲ ਆਪਣਾ ਟਰੱਕ ਹੁੰਦਾ ਸੀ ਵੱਡਾ, ਤੇ ਉਹ ਬੰਦਾ ਆਪਣੇ ਕੋਲੋਂ ਗੈਸ, ਜਿਹਨੂੰ ਪੈਟਰੋਲ ਤੁਸੀਂ ਕਹਿੰਦੇ ਹੋ, ਅਸੀਂ ਇੱਥੇ ਗੈਸ ਕਹਿ ਦਿੰਦੇ ਹਾਂ, ਪੈਟਰੋਲ ਆਪਣੇ ਕੋਲੋਂ ਪਵਾ ਕੇ ਤੇ ਸਾਰਾ ਅਸੀਂ ਪਿੰਡ ਦਾ ਲੰਗਰ ਇਕੱਠਾ ਕਰਕੇ ਤੇ ਈਵਨ ਪਸ਼ੂਆਂ ਦਾ ਚਾਰਾ ਵੀ, ਪੱਠੇ ਪੁੱਠੇ ਵੀ ਲੱਦ ਕੇ, ਟਰੱਕ ਉੱਪਰ ਤੱਕ ਲੱਦ ਕੇ ਤੇ ਅਸੀਂ ਖੁਦ ਜਾਂਦੇ ਰਹੇ ਕਿੰਨੇ ਹੀ ਦਿਨ ਲਾਗਲੇ ਪਿੰਡਾਂ ਦੇ ਵਿੱਚ ਪਸ਼ੂਆਂ ਨੂੰ ਚਾਰਾ ਦੇ ਕੇ ਆਉਂਦੇ ਰਹੇ, ਬੰਦਿਆਂ ਨੂੰ ਭੋਜਨ, ਇਨਸਾਨਾਂ ਦਾ ਬੜਾ ਅਸੀਂ ਬਹੁਤ ਕੁਛ, ਮਤਲਬ ਸੇਵਾ ਜਿੰਨੀ ਹੋ ਸਕੀ ਅਸੀਂ ਕੀਤੀ। ਰੋਜ਼ ਹੀ ਜਾਂਦੇ ਹੁੰਦੇ ਸੀ ਵੀ ਚਲੋ ਅੱਜ ਫੇਰ ਜਾਣਾ, ਅੱਜ ਇਸ ਏਰੀਏ ਜਾਣਾ, ਅੱਜ ਉਸ ਏਰੀਏ ਜਾਣਾ। ਸੁਲਤਾਨਪੁਰ ਵੱਲ ਵੀ ਜਾਂਦੇ, ਜਿੱਥੇ ਹੁਣ ਵੀ ਇਸ ਵੇਲੇ ਬਹੁਤ ਬੁਰਾ ਹਾਲ ਹੋਇਆ ਪਿਆ।
ایہہ میں گل اس کر کے سنائی ہے کہ 1988 توں بعد ਤਕਰੀਬਨ ਤਕਰੀਬਨ ਹਰ ਸਾਲ ਹੜ੍ਹ ਆਉਂਦੇ ਨੇ، ਹਰ ਸਾਲ ਇਹੀ ਹਾਲ ਹੁੰਦਾ ਹੈ ਤੇ ਸਾਡੀਆਂ ਸਰਕਾਰਾਂ ਕੁਛ ਨਹੀਂ ਕਰਦੀਆਂ। ਬਿਆਨ ਤੁਸੀਂ ਦੇਖੋਗੇ ਹੁਣ ਵੀ ਬਹੁਤ ਆ ਰਹੇ ਨੇ ਤੇ ਜਿਹੜੇ ਗੱਟੇ ਹੁੰਦੇ ਨੇ, ਬੋਰੇ ਜਿਹੜੇ ਲੈ ਕੇ ਕਹਿੰਦੇ ਅਸੀਂ ਲੱਖਾਂ ਬੋਰੇ ਗੱਟੇ ਉੱਥੇ ਬੰਨ੍ਹ ਲਾਉਣ ਵਾਸਤੇ ਲੈ ਗਏ ਆ, ਤਾਂ ਉਹ ਵੀ ਕਹਿੰਦੇ ਰੁੜ੍ਹ ਰੁੜ੍ਹ ਗਏ, ਕਿਉਂਕਿ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ। ਕਾਰਨ ਇਹ ਹੈ ਕਿ ਅਸੀਂ ਅਗਾਊਂ ਇੰਤਜ਼ਾਮ ਨਹੀਂ ਕਰਦੇ। ਸਾਡੇ ਜਦੋਂ ਸਿਰ ਤੇ ਆ ਕੇ ਡਾਂਗ ਵੱਜਦੀ ਠਾਹ ਕਰਕੇ ਨਾ, ਫੇਰ ਅਸੀਂ ਫੇਰ ਵੀ ਬਿਆਨ ਹੀ ਦਿੰਦੇ ਹਾਂ, ਕਰਦੇ ਫਿਰ ਵੀ ਕੱਖ ਨਹੀਂ। ਤੁਹਾਨੂੰ ਯਾਦ ਹੋਏਗਾ ਪਿਛਲੇ ਸਾਲ ਜਦੋਂ ਭਗਵੰਤ ਮਾਨ ਦੇਖੋ ਖੁਦ ਪਾਣੀ ਦੇ ਵਿੱਚ ਤੁਰੇ ਫਿਰਦੇ ਸੀ, ਬੇਸ਼ੱਕ ਵੋਟਾਂ ਬਣਾਉਣ ਵਾਸਤੇ ਜਾਂ ਜਿੱਦਾਂ ਮਰਜ਼ੀ, ਪਰ ਕੀ ਹਾਲ ਹੋਇਆ ਇਸ ਸਾਲ ਕੁ ਪਹਿਲਾਂ, ਸ਼ਾਇਦ ਪਿਛਲੇ ਸਾਲ ਦੀ ਗੱਲ ਆ ਜਾਂ ਉਸ ਤੋਂ ਪਹਿਲਾਂ ਦੀ, ਉਸ ਤੋਂ ਪਿਛਲੇ ਸਾਲ ਦੀ, ਪਰ ਤੁਹਾਨੂੰ ਪਤਾ ਕੀ ਹਾਲ ਕੀਤੇ ਸਨ ਹੜ੍ਹਾਂ ਨੇ। ਬਹੁਤ ਸਾਰੀ ਮਿਨਿਸਟਰੀ ਨੇ ਪਹੁੰਚੇ ਟੰਗ ਟੰਗ ਕੇ ਆਪਣੀਆਂ ਫੋਟੋ ਲਵਾਈਆਂ, ਵੀਡੀਓ ਬਣਾਈਆਂ ਤੇ ਬੜੇ ਵੱਡੇ ਵੱਡੇ ਸੇਵਾਦਾਰ ਆਪਣੇ ਆਪ ਨੂੰ ਦਿਖਾਇਆ। ਕੁਛ ਇੱਕ ਵੱਡੇ ਚੈਨਲਾਂ ਵਾਲਿਆਂ ਨੇ ਵੀ ਆਪਣੇ ਆਪ ਨੂੰ ਸਿਰਫ ਔਰ ਸਿਰਫ ਹਾਈਲਾਈਟ ਕਰਨ ਵਾਸਤੇ ਆਪਣੇ ਪਜਾਮੇ ਤਾਂਹ ਟੰਗੇ ਹੋਏ ਤੇ ਕਹੀਆਂ ਫੜ ਕੇ ਤੇ ਲੱਗੇ ਹੋਏ ਸਨ। ਪਰ ਗੱਲ ਇਹ ਹੈ ਕਿ ਹਰ ਸਾਲ ਕੀ ਸਾਡਾ ਇਹੀ ਹਾਲ ਰਹੇਗਾ? ਅਸੀਂ ਕਿਉਂ ਨਹੀਂ ਕਰਦੇ ਅਗਾਊਂ ਵਧੋਂ ਇੰਤਜ਼ਾਮ? ਸਰਕਾਰਾਂ ਕਿਉਂ ਨਹੀਂ ਕਰਦੀਆਂ? ਹਰ ਵਾਰੀ ਜਦੋਂ ਹੜ੍ਹ ਆਉਂਦਾ ਆ ਤੇ ਫਿਰ ਦਿੱਲੀ ਵਾਲੇ ਜਿਹੜੇ ਨੇ, ਕੇਂਦਰ ਸਰਕਾਰ ਵਾਲੇ ਜਿਹੜੇ, ਉਹ ਹਿੰਦੀ ਵਿੱਚ ਬਿਆਨ ਦੇ ਦਿੰਦੇ ਆ ਤੇ ਜਿਹੜੇ ਸਾਡੇ ਪੰਜਾਬ ਦੀ ਮਿਨਿਸਟਰੀ ਆ ਉਹ ਪੰਜਾਬੀ ਵਿੱਚ ਬਿਆਨ ਦੇ ਦਿੰਦੇ, ਪਰ ਕਰਦੇ ਕੱਖ ਨਹੀਂ। ਜਦ ਪਤਾ ਆ ਕਿ ਮੌਨਸੂਨ ਬਦਲ ਰਹੀ ਆ, ਹਰ ਸਾਲ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ, ਫਿਰ ਕਿਉਂ ਨਹੀਂ ਚੰਗੀ ਤਰ੍ਹਾਂ ਪਾਣੀ ਦੇ ਨਿਕਾਸ ਵਾਸਤੇ ਕੁਛ ਨਾ ਕੁਛ ਪੱਕੇ ਇੰਤਜ਼ਾਮ ਕੀਤੇ ਜਾਂਦੇ? ਮਰਦੇ ਕੌਣ ਨੇ? ਆਮ ਲੋਕੀ। ਹੁਣ ਪਿੰਡਾਂ ਦੇ ਪਿੰਡ ਘਰਾਂ ਚੋਂ ਬਾਹਰ ਹੋ ਗਏ ਨੇ। ਸੋਚ ਕੇ ਦੇਖੋ ਯਾਰ, ਘਰ ਛੱਡ ਕੇ ਜਾਣਾ, ਸਾਰਾ ਕੁਛ ਚੱਕ ਕੇ ਲੈਣਾ, ਕਈਆਂ ਕੋਲ ਨਹੀਂ ਵੀ ਲਿਜਾ ਹੁੰਦਾ। ਮਾਲ ਡੰਗਰ, ਮੈਂ ਦੀ ਵੀਡੀਓ ਦੇਖ ਰਿਹਾ ਸੀ, ਵਿਚਾਰੇ ਮਰ ਗਏ ਨੇ ਬਹੁਤ, ਮੱਝਾਂ ਗਾਵਾਂ ਜਿਨ੍ਹਾਂ ਦੀਆਂ ਮਰ ਗਈਆਂ, ਉਹਨਾਂ ਨੂੰ ਪੁੱਛੋ ਕੀ ਹਾਲ ਹੋਇਆ ਹੋਏਗਾ ਉਹਨਾਂ ਦਾ, ਜਿਹੜੇ ਸਿਰਫ ਔਰ ਸਿਰਫ ਜਿਨ੍ਹਾਂ ਦੇ ਘਰ ਚੱਲਦੇ ਸੀ, ਉਹਨਾਂ ਦੇ ਆਪਣੇ ਮਾਲ ਡੰਗਰ ਦਿਆਂ ਦੁੱਧ ਤੇ ਘਰ ਚੱਲਦੇ ਸਨ। ਘਰ ਛੱਡ ਕੇ ਜਾਣਾ, ਇੱਕਦਮ ਦੌੜਨਾ ਕੋਈ ਸੌਖਾ ਨਹੀਂ ਹੁੰਦਾ। ਹਾਲਾਤ ਵੇਖੋ ਜਾ ਕੇ ਕੀ ਹੋਏ ਪਏ ਨੇ। ਮਰਦੇ ਨੇ ਆਮ ਲੋਕੀ ਪਿੰਡਾਂ ਦੇ, ਜਿਹੜੇ ਬਹੁਤ ਵੱਡੇ ਸਰਮਾਏਦਾਰ ਨੇ ਉਹਨਾਂ ਕੋਲ ਤਾਂ ਬਹੁਤ ਇੰਤਜ਼ਾਮ ਨੇ। ਤੇ ਜਿਹੜੀਆਂ ਸਰਕਾਰਾਂ ਦੀ ਜੇ ਗੱਲ ਕਰੀਏ, ਕਦੇ ਵੇਖਿਆ ਕਿ ਕਿਸੇ ਸਰਕਾਰ ਦਾ ਕੋਈ ਕੱਟਾ ਵੀ ਮਰ ਗਿਆ ਹੋਵੇ? ਪਹਿਲੀ ਤਾਂ ਗੱਲ ਕੱਟੇ ਵੱਛੇ ਰੱਖਦੇ ਨਹੀਂ ਹੋਣੇ, ਪਰ ਫਿਰ ਵੀ ਕਦੇ ਸੁਣਿਆ ਕਿ ਹੜ੍ਹਾਂ ਦੇ ਵਿੱਚ ਕੋਈ ਇਹਨਾਂ ਦਾ ਨੁਕਸਾਨ ਹੋਇਆ ਹੋਵੇ, ਕੋਈ ਬੱਚਾ ਰੁੜ੍ਹ ਗਿਆ ਹੋਵੇ, ਕੋਈ ਮਾਲ ਡੰਗਰ ਰੁੜ੍ਹ ਗਿਆ ਹੋਵੇ, ਕਿਸੇ ਦਾ ਘਰ ਢਹਿ ਢੇਰੀ ਹੋ ਗਿਆ ਹੋਵੇ, ਕਿਸੇ ਮਿਨਿਸਟਰ ਦਾ, ਕਿਸੇ MLA ਦਾ, ਕਿਸੇ MP ਦਾ, ਕਿਸੇ ਮੁੱਖ ਮੰਤਰੀ ਦਾ, ਜਾਂ ਕਿਸੇ ਈਵਨ ਛੋਟੇ ਮੋਟੇ ਜਿਹੜੇ ਦਰਜੇ ਦੇ ਆਫੀਸਰ ਨੇ ਉਹਨਾਂ ਦੇ ਵੀ? ਨਹੀਂ, ਕਿਉਂਕਿ ਇਹਨਾਂ ਦੇ ਤੇ ਇੰਤਜ਼ਾਮ ਪੱਕੇ ਨੇ।
ਸੰਗੇ ਮਰਮਰ ਪਏ ਹੋਏ نیں، AC ਲੱਗੇ ایہناں، ਨਾ ਤੇ ਗਰਮੀ ਦਾ ਡਰ ਆ، ਨਾ ਸਰਦੀ ਦਾ۔ ਸਰਦੀਆਂ 'ਚ ਹੀਟਿੰਗ ਸਿਸਟਮ ਇਹਨਾਂ ਦੇ ਘਰਾਂ ਦੇ ਵਿੱਚ ਬਹੁਤ ਕਮਾਲ ਦਾ, ਸਾਡੇ ਕੈਨੇਡਾ ਵਾਂਗੂ, ਤੇ ਗਰਮੀਆਂ ਨੂੰ ਕੂਲਿੰਗ ਸਿਸਟਮ ਐਸਾ ਐਸਾ ਕਿ ਹਰ ਕਮਰੇ ਦੇ ਵਿੱਚ AC ਲੱਗੇ ਹੋਏ ਨੇ ਔਰ ਈਵਨ ਵਾਸ਼ਰੂਮਾਂ ਦੇ ਵਿੱਚ AC ਲੱਗੇ ਹੋਏ ਨੇ। ਪਰ ਗੱਲ ਇਹ ਹੈ ਕਿ ਹੁਣ ਕੀਤਾ ਕੀ ਜਾਵੇ ਸਾਡੇ ਮੁਲਕ ਦਾ? ਅਸੀਂ ਸਿਰਫ ਔਰ ਸਿਰਫ ਗੱਲਾਂ ਕਰਦੇ ਹਾਂ ਤੇ ਸਾਡੀ ਜਿਹੜੇ ਆਮ ਲੋਕ ਨੇ, ਆਵਾਮ ਆ ਸਾਡੀ, ਉਹ ਗੱਲਾਂ ਸੁਣ ਲੈਂਦੀ ਆ ਤੇ ਸੁਣਨ ਤੋਂ ਬਾਅਦ ਫੇਰ ਬਸ ਉਹਨਾਂ ਦੇ ਨਾਅਰੇ ਲਾਉਂਦੇ ਨੇ, ਉਹਨਾਂ ਨੂੰ ਫੇਰ ਵੋਟਾਂ ਅਸੀਂ ਪਾ ਦਿੰਦੇ ਹਾਂ। ਅਸੀਂ ਭੁੱਲਣਹਾਰ ਵੀ ਬਹੁਤ ਆ ਨਾ, ਜੇਹੜੇ ਵੋਟਰ ਨੇ ਉਹ ਭੁੱਲ ਵੀ ਬਹੁਤ ਜਲਦੀ ਜਾਂਦੇ ਨੇ। ਹੁਣ ਵੀ ਹੜ੍ਹਾਂ ਦੇ ਦਿਨਾਂ ਵਿੱਚ ਕਿਹਨੇ ਮੁਆਵਜ਼ਾ ਦੇਣਾ? ਤੁਹਾਨੂੰ ਯਾਦ ਹੋਏਗਾ ਭਗਵੰਤ ਮਾਨ ਦਾ ਉਹ ਬਿਆਨ, ਕਹਿੰਦਾ ਸੀ ਜਿਹਦੀ ਕੁਕੜੀ ਵੀ ਮਰੀ ਹੋਵੇ, ਜਿਹਦੀ ਬੱਕਰੀ ਵੀ ਮਰੀ ਹੋਵੇ, ਜਿਹਦੇ ਘਰੋਂ ਇੱਕ ਪੱਠਿਆਂ ਦੀ ਪੰਡ ਵੀ ਰੁੜ੍ਹ ਗਈ ਹੋਵੇ, ਅਸੀਂ ਉਹਦਾ ਵੀ ਹਰਜਾਨਾ ਦੇਵਾਂਗੇ, ਘਰਾਂ 'ਚ ਜਾ ਜਾ ਕੇ ਉਹਨਾਂ ਦੇ ਪੈਸੇ ਭੁਗਤਾਨ ਕਰਾਂਗੇ। ਕਿਹਨੂੰ ਮਿਲੇ ਸੀ? ਤੁਸੀਂ ਕਮੈਂਟਾਂ ਦੇ ਵਿੱਚ ਜ਼ਿਕਰ ਜ਼ਰੂਰ ਕਰਿਓ ਜੇ ਕਿਸੇ ਨੂੰ ਮਿਲੇ ਹੋਣ ਉਦੋਂ। ਬੱਚੇ ਰੁੜ੍ਹ ਜਾਣੇ ਜਾਂ ਘਰ ਬਾਰ, ਘਰ ਦਾ ਪੂਰੇ ਕਮਰਿਆਂ ਦੇ ਕਮਰੇ, ਘਰ ਦਾ ਘਰ ਰੁੜ੍ਹ ਜਾਣਾ, ਉਹ ਤਾਂ ਬਹੁਤ ਦੂਰ ਦੀ ਗੱਲ ਆ। ਇਹ ਤੇ ਕਹਿੰਦੇ ਸੀ ਕਿਸੇ ਦੀ ਕੁਕੜੀ ਵੀ ਮਰ ਜਾਊਗੀ ਨਾ, ਤੇ ਉਹਦੇ ਵੀ ਅਸੀਂ ਪੈਸੇ ਤੁਹਾਨੂੰ ਪੇ ਕਰਾਂਗੇ। ਅਸੀਂ ਹੁਣ ਫੇਰ ਹੜ੍ਹਾਂ ਤੋਂ ਬਾਅਦ ਦੇਖਿਓ, ਬਿਆਨ ਆ ਜਾਣੇ ਨੇ, ਅਸੀਂ ਇੰਤਜ਼ਾਮ ਕਰਾਂਗੇ, ਅੱਗੇ ਤੋਂ ਇਹੋ ਜਿਹਾ ਨਹੀਂ ਹੋਏਗਾ, ਵੱਡੇ ਵੱਡੇ ਬੰਨ੍ਹ ਲਾ ਦਾਂਗੇ, ਉਹ ਕਰ ਦਾਂਗੇ, ਆਹ ਕਰ ਦਾਂਗੇ। ਨਹੀਂ, ਕੁਛ ਨਹੀਂ ਹੁੰਦਾ। ਹਿੰਦੀ ਵਾਲਿਆਂ ਨੇ ਹਿੰਦੀ ਵਿੱਚ ਕਹਿ ਦੇਣਾ, ਕੇਂਦਰ ਸਰਕਾਰ ਨੇ, "ਹਮ ਬਹੁਤ ਸੇ ਇੰਤਜ਼ਾਮ ਕਰ ਰਹੇ ਹੈਂ।" ਮੇਰੀ ਹਿੰਦੀ ਬਹੁਤ ਮਾੜੀ ਹੈ, ਇਸ ਕਰਕੇ ਮੈਂ ਥੋੜ੍ਹੀ ਕੁ ਬੋਲ ਲੈਨਾ। ਗੱਲ ਇਹ ਹੈ ਕਿ ਕਿੰਨੀ ਕੁ ਦੇਰ, ਅਸੀਂ ਬਚਪਨ ਤੋਂ ਇਹ ਚੀਜ਼ਾਂ ਸੁਣਦੇ ਦੇਖਦੇ ਆਏ ਹਾਂ, ਕਿੰਨੀਆਂ ਸਰਕਾਰਾਂ ਆ ਗਈਆਂ, ਕਿੰਨੀਆਂ ਅਗਾਂਹ ਆਉਣੀਆਂ ਨੇ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਨਹੀਂ ਇਕੱਲੀ ਨੂੰ ਕਹਿੰਦਾ, ਮੈਂ ਸਾਰੀਆਂ ਸਰਕਾਰਾਂ ਦੀ ਗੱਲ ਕਰ ਰਿਹਾ। ਭਗਵੰਤ ਮਾਨ ਤਾਂ ਹੁਣ ਆਇਆ, 2, 2.5, 3 ਸਾਲ ਹੋਏ ਨੇ। ਤੇ ਹੜ੍ਹ ਤੇ 1988 ਤੋਂ ਤੇ ਹਰ ਇੱਕ ਹੜ੍ਹ ਮੈਨੂੰ ਯਾਦ ਆ, ਉਸ ਤੋਂ ਪਹਿਲੋਂ ਵੀ ਆਉਂਦੇ ਹੋਣਗੇ ਜਿਹੜੇ ਮੈਨੂੰ ਯਾਦ ਨਹੀਂ ਸ਼ਾਇਦ। ਤੇ ਕੀ ਕੀਤਾ ਜਾਵੇ ਸਾਡੇ ਮੁਲਕ ਦਾ? ਤੁਸੀਂ ਪਾਣੀ ਦਾ ਨਿਕਾਸ ਹੀ ਨਹੀਂ ਕਰ ਸਕੇ, ਹੋਰ ਕੀ ਹੋ ਸਕਦਾ? ਡੈਮ ਹਰ ਮੁਲਕ ਦੇ ਵਿੱਚ ਨੇ, ਬਿਜਲੀ ਹਰ ਮੁਲਕ ਦੇ ਵਿੱਚ ਬਣਾਈ ਜਾਂਦੀ ਆ, ਪਰ ਕਦੇ ਵੇਖਿਆ ਨਹੀਂ ਕੁਛ ਇਹੋ ਜਿਹਾ ਕਿ ਇੱਦਾਂ ਹੜ੍ਹ ਆਉਂਦੇ ਹੋਣ, ਕਦੇ ਨਹੀਂ। ਜੇ ਕਿਤੇ ਆਉਂਦੇ ਵੀ, ਸਾਡੇ ਇੱਥੇ ਤੁਹਾਨੂੰ ਯਾਦ ਹੋਏਗਾ ਪਿਛਲੇ ਸਾਲ ਇੱਥੇ ਵੀ ਹੜ੍ਹ ਆਏ ਸੀ ਕੈਨੇਡਾ ਵਿੱਚ ਵੀ, ਤੁਸੀਂ ਦੇਖਿਆ ਹੋਏਗਾ ਪਾਣੀ ਬਹੁਤ ਕਾਰਾਂ ਕੂਰਾਂ ਦੇ ਉੱਪਰ ਦੀ ਪਾਣੀ ਆ ਗਿਆ ਸੀਗਾ, ਕਾਰਾਂ ਦੇ ਅੰਦਰ ਪਾਣੀ ਚਲੇ, ਕਈਆਂ ਘਰਾਂ 'ਚ ਵੀ ਚਲੇ ਗਿਆ ਸੀ। ਪਰ ਫੇਰ ਵੀ ਇਹਨਾਂ ਸਰਕਾਰਾਂ ਨੇ ਉਹਨਾਂ ਚੀਜ਼ਾਂ ਦੇ ਹੱਲ ਫੌਰਨ ਲੱਭੇ ਔਰ ਅੱਜ ਹੜ੍ਹ ਆਇਆ ਸੀ, ਦੂਜੇ ਦਿਨ ਲੱਗਦਾ ਹੀ ਨਹੀਂ ਸੀਗਾ ਕਿ ਹੜ੍ਹ ਆਇਆ। ਭੋਰਾ ਇੰਨਾ, ਮਤਲਬ ਜ਼ਮੀਨਾਂ ਵੀ ਸੁੱਕ ਗਈਆਂ ਸਨ, ਸੜਕਾਂ ਸੁੜਕਾਂ ਟੋਟਲੀ ਕਲੀਅਰ ਹੋ ਗਈਆਂ ਸਨ, ਕਿਉਂਕਿ ਚਲੋ ਕੁਦਰਤ ਦੀ ਮਾਰ ਅੱਗੇ ਕਈ ਵਾਰੀ ਕਿਸੇ ਵੀ ਮੁਲਕ ਦਾ ਜ਼ੋਰ ਨਹੀਂ ਚੱਲਦਾ, ਪਰ ਫਿਰ ਵੀ ਇਹਨਾਂ ਨੇ ਪਾਣੀ ਦੇ ਨਿਕਾਸ ਲਈ ਸਿਸਟਮ ਤੇ ਕਮਾਲ ਦੇ ਕੀਤੇ ਹੋਏ ਨੇ ਨਾ। ਹੜ੍ਹ ਆਉਣ ਤੋਂ ਫੌਰਨ ਬਾਅਦ ਸਾਰਾ ਕੁਝ ਸੈੱਟ ਹੋ ਗਿਆ ਤੇ ਕਿਉਂਕਿ ਪਾਣੀ ਦਾ ਨਿਕਾਸ ਇਹਨਾਂ ਨੇ ਸਿਸਟਮ تسیں جیہڑے ایتھے لوک رہندے نیں، اوہ تہانوں پچھیا کرو، جیہڑے تہاڈے رشتے دار بھین بھائی رہندے نیں، اوہناں نوں پچھیا کرو کہ ایتھے کی سسٹم آ۔ ایتھے جدوں وی جیہڑیاں محلیاں دے وچ وی سڑکاں بنیاں، ہر سڑک دے نال دی نال ਥੱਲੇ ਥੱਲੇ نالیاں جاندیاں نیں، وڈے وڈے نالے جاندے نیں اور باقاعدہ اوتھے گٹر دے ڈھکن لگے ہون گے۔ سڑکاں وی ایداں ترچھیاں بناؤندے نیں تاکہ پانی سڑک تے نہ کھڑا رہوے، دونیں سائیڈاں تے پانی چلے جاندا۔ ایہہ سسٹم ہے ایتھے۔ پر ساڈے ملک دے وچ ٹینشن ہی نہیں لیندا کوئی۔ کہندے مردے مری جان، ਸਾਨੂੰ کی ਲੋੜ آ، اسیں کاہتوں ਟੈਨਸ਼ਨ نہ لئیے؟ ਸਾਡੇ تاں بچے، ساڈا پریوار، ساڈے مال ڈنگر جنہاں نے رکھے ہوئے نیں، کئی شوقین نیں مال ڈنگر رکھن دے، منسٹر وی رکھے ہوئے نیں کئیاں نے گھوڑے گھوڑے وی، پر اوہناں نوں تھوڑا کچھ ہونا۔ انسان دی جے جان جانی اے، اوہ وی غریب دی جانی اے۔ جانور دی جے جان جانی، اوہ وی کسے غریب دے جانور دی ਜਾਨ ਜਾਣੀ اے۔ تہانوں کوئی فرق نہیں۔ تسیں تاں اوہ حساب آ کہ کوئی ਮਰੇ ਕੋਈ ਜੀਵੇ، ਸੁਥਰਾ ਘੋਲ ਪਤਾਸੇ ਪੀਵੇ। تہاڈا ایہہ حساب کتاب آ ساڈے سرکاراں دا، ساریاں سرکاراں دا میں کہنا۔ ہن دیکھ لو مجیٹھیا، کنا پیسہ نکل رہیا، توبہ، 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 توبہ۔ مینوں سمجھ نہیں آؤندی ایہناں لوکاں دی، اینا پیسہ لے کے جانا کتھے ایہناں لوکاں نے یار؟ اینا پیسہ بادلاں ਦੇ کول اور ہریک سرکار ਦੇ کول ہی تقریباً۔ ایویں ہی تھوڑے لوکاں دیاں گالاں سن سن کے وی، ਲੋਕਾਂ توں بے عزتیاں کرا کرا کے، منہ کالے کرا کرا کے وی ایہناں دیاں جتیاں دے ہار پیندے نیں فوٹوآں تے، ایہناں دے منہ تے کالکھاں ملیاں ਜਾਂਦੀਆਂ فੋਟوآں تے، جتیاں ماریاں ਜਾਂਦੀਆਂ نیں مونہاں تے، اوہدے باوجود وی ترلو مچھی ہوئے رہندے نیں کہ اسیں سرکار دا حصہ بنے رہنا۔ کارن ایہی آ کہ پیسہ بہت آ، عیش پرستی بہت آ تے ٹوہر تے کمال دا ہی آ نا۔ ماڑے توں ماڑا جے منسٹر وی اوتھے کوئی آفیسر نکلدا تے گھٹو گھٹ 10 گڈیاں اوہدے نال ہوندیاں نیں۔ تے جے آپاں گل کریے بادلاں دی یا مکھ منتری کسے دی وی، جیہڑا وی مکھ منتری بندا، کسے اک دی گل نہیں کر رہیا میں، اوہ تے ایڈے ایڈے وڈے قافلے نکلدے نیں نال کہ بس حیران ہو جاندے اسیں دیکھ دیکھ کے۔ فیر ڈوراں کھولن واسطے بندے رکھے ہوئے نیں، تہاڈے وال واہن واسطے ਬੰਦੇ رکھے ہوئے نیں، تہاڈے اندروں جتی پاؤن واسطے بندے رکھے ہوئے نیں۔ توبہ یار، تہاڈے کول اپنے گھر دی، سوری، کار دی ڈور وی نہیں کھلدی، اوہدے واسطے بندے رکھے۔ اک تے بندہ ڈور کھولو، فیر ڈور کھول کے سلیوٹ ماروگا۔ اوہو جیہا اوہ مارنے پیندے سلوٹ وچاریاں نوں، کی کرن؟ جے نہیں سلوٹ ماردے، ٹھوڈے مار کے تسیں جاباں توں کڈھ دیندے آ۔ سو گل ہڑھ ایسے کر کے آؤندے نیں کیونکہ ساڈے ملک دے وچ ساڈیاں ਸਰਕਾਰਾਂ ਸੋਚਦੀਆਂ نہیں کچھ کہ اسیں ਆਪਣੇ ਮੁਲਕ ਨੂੰ ਬਚਾਉਣ ਵਾਸਤੇ ਕੀ ਇੰਤਜ਼ਾਮ ਕਰਨੇ نیں۔ ڈیم ہر ملک ਦੇ ਵਿੱਚ ہون گے، بجلی ہر ਮੁਲਕ ਦੇ ਵਿੱਚ بندی ہے۔ جے ڈیماں وچ جگہ گھٹ ہے تے کیوں نہیں اک ہور ڈیم بنایا جاندا؟ ارباں کھرباں روپیہ بھاویں لگ جاوے، پر تسیں بناؤ۔ جیہڑی چیز دی لوڑ آ، ضرور بناؤ۔ کیوں نہیں بناؤندے تسیں؟
ਬਾਦਲਾਂ کول ਤਾਂ ਇੰਨਾ ਪੈਸਾ ਤੇ ਇਕੱਲੇ ਹੀ ਡੈਮ ਬਣਾ ਦੇਣ, ਕਿਸੇ ਦੀ ਲੋੜ ਹੀ ਨਹੀਂ। ਪਰ ਨਹੀਂ, ਅਸੀਂ ਖਰਚਣੇ ਕਾਹਤੋਂ ਆ ਪੈਸੇ? ਅਸੀਂ ਤੇ ਨਾਲ ਹੀ ਲੈ ਕੇ ਮਰਨਾ ਨਾ ਸਾਰਿਆਂ ਨੇ ਪੈਸੇ। ਹੁਣ ਵੱਡੇ ਬਾਦਲ ਵੀ ਹਿੱਕ ਤੇ ਰੱਖ ਕੇ ਥੋੜ੍ਹਾ ਕੋਈ ਲੈ ਗਿਆ, ਉਹਨਾਂ ਦੀ ਮਿਸਿਸ ਬਾਦਲ ਵੀ ਚਲੇ ਗਈ, ਹਿੱਕ ਤੇ ਰੱਖ ਕੇ ਤਾਂ ਕੁਛ ਨਹੀਂ ਲੈ ਗਿਆ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਤੇ ਕਿਉਂ ਨਹੀਂ ਤੁਸੀਂ ਥੋੜ੍ਹਾ ਬਹੁਤਾ ਜੇਬਾਂ ਦੇ ਵਿੱਚੋਂ ਖਰਚ, ਜੇ ਸਰਕਾਰ ਚੋਂ ਕਮਾਉਂਦੇ ਹੋ, ਉਹ ਤੇ ਪਤਾ ਹੀ ਆ ਸਾਰਿਆਂ ਨੂੰ, ਅਰਬਾਂ ਖਰਬਾਂ ਦੀਆਂ ਤੁਸੀਂ ਜਾਇਦਾਦਾਂ ਬਣਾਈਆਂ ਹੋਈਆਂ ਨੇ, ਹੁਣ ਮਜੀਠੀਏ ਤੋਂ ਵੀ ਕੀ ਕੁਛ ਨਿਕਲ ਰਿਹਾ। ਤੇ ਚਲੋ ਉਹਨਾਂ ਵਿੱਚੋਂ ਹੀ ਲੋਕਾਂ ਦੇ ਪੈਸਿਆਂ ਚੋਂ ਥੋੜ੍ਹਾ ਬਹੁਤਾ ਲਾਉਣਾ ਸਿੱਖ ਲਓ ਨਾ। ਜਿਹੜੇ ਹੜ੍ਹ ਆਉਂਦੇ ਨੇ, ਜਿਹੜੇ ਹੁਣ ਤੁਸੀਂ ਕਹਿੰਦੇ ਆ ਬੰਨ੍ਹ ਬਣਾਉਣੇ ਨੇ, ਗੱਟੇ ਲੈ ਲੈ ਕੇ ਨਿਕਲੇ ਹੋਏ ਹੋ, ਇਹ ਜੇ ਪਹਿਲੋਂ ਹੀ ਆਪਣੇ ਕੋਲੋਂ ਲਾ ਦਿਓ, ਸਰਕਾਰਾਂ ਦਾ ਫਰਜ਼ ਵੀ ਬਣਦਾ, ਪਰ ਤੁਸੀਂ ਵੀ ਤੇ ਸਰਕਾਰਾਂ ਨੇ ਵੀ ਤੇ ਪੈਸੇ ਲੋਕਾਂ ਕੋਲੋਂ ਬਣਾਏ ਹੋਏ ਨੇ, ਬਣਾਉਣ, ਜ਼ਰੂਰ ਬਣਾਉਣ। ਜਿਹੜੇ ਵੱਡੇ ਵੱਡੇ ਅਮੀਰ ਜਿਹੜੇ ਲੋਕ ਨੇ, ਉਹ ਥੋੜ੍ਹੀ ਬਹੁਤੀ ਹੈਲਪ ਗਰੀਬਾਂ ਦੀ ਕਿਉਂ ਨਹੀਂ ਕਰਦੇ? ਇਹੀ ਕਾਰਨ ਆ ਕਿ ਉੱਥੇ ਜਿਹੜਾ ਅਮੀਰ ਆ, ਉਹ ਅਮੀਰ ਹੀ ਹੋਈ ਜਾਂਦਾ, ਡੇ ਬਾਈ ਡੇ ਅਮੀਰ ਹੋਈ ਜਾਂਦਾ, ਇੰਨੇ ਕੁ ਅਮੀਰ ਹੋ ਗਿਆ ਕਿ ਤੌਬਾ, ਤੌਬਾ, ਤੌਬਾ। ਤੇ ਜਿਹੜਾ ਗਰੀਬ ਆ, ਉਹ ਦਿਨੋਂ ਦਿਨ ਗਰੀਬ ਹੋਈ ਜਾਂਦਾ। ਕਾਰਨ ਆ ਸਾਡੇ ਉੱਥੇ ਮੁਲਕ ਦਾ ਸਿਸਟਮ। ਅਸੀਂ ਬਿਲਕੁਲ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਕਿ ਸਾਨੂੰ ਕਿਹੜੀ ਚੀਜ਼ ਦੀ ਲੋੜ ਆ। ਇੱਥੇ ਸਾਡੇ ਮੁਲਕਾਂ ਦੇ ਵਿੱਚ ਜਦੋਂ ਕੋਈ ਬ੍ਰਿਜ ਬਣਦਾ, ਇਹ ਪਹਿਲੋਂ ਕੰਪਿਊਟਰ ਤੇ ਬਣਾਉਂਦੇ ਨੇ, ਉਦੋਂ ਬਾਅਦ ਕੰਪਿਊਟਰ ਤੇ ਬਣਾਉਣ ਤੋਂ ਬਾਅਦ ਵੀ ਉਹਨੂੰ ਕਈ ਵਾਰੀ ਜਾਂਚਦੇ ਨੇ, ਅਗਾਂਹ ਫਿਰ ਵੱਡੀਆਂ ਵੱਡੀਆਂ ਕੰਪਨੀਆਂ, ਜਿਹੜੇ ਐਕਸਪਰਟ ਲੋਕ ਨੇ, ਉਹਨਾਂ ਨੂੰ ਦਿਖਾਏ ਜਾਂਦੇ ਨੇ ਡਿਜ਼ਾਈਨ। ਫਿਰ ਜਦੋਂ ਬਣਾਉਂਦੇ ਨੇ, ਪ੍ਰੈਕਟੀਕਲੀ ਜਦੋਂ ਬਣਾਉਂਦੇ ਨੇ ਬ੍ਰਿਜ, ਮੈਂ ਬਣਦੇ ਵੇਖੇ ਨੇ, ਤੌਬਾ ਯਾਰ ਇਹਨਾਂ ਲੋਕਾਂ ਦੀ ਟੈਕਨੋਲੋਜੀ। ਇੱਦਾਂ ਗਿਣਤੀ ਮਿਣਤੀ ਕਰਦੇ ਨੇ, ਲੈਵਲ ਕਰਦੇ ਨੇ ਜ਼ਮੀਨ ਦਾ ਵੀ, ਬ੍ਰਿਜ ਦਾ ਵੀ, ਇੱਦਾਂ ਮਸ਼ੀਨਾਂ ਲਾ ਲਾ ਕੇ ਜਿਵੇਂ ਕਿਸੇ ਬੰਦੇ ਦਾ ਆਪਰੇਸ਼ਨ ਹੁੰਦਾ ਹੋਵੇ। ਮੈਂ ਵੇਖੇ ਨੇ ਬ੍ਰਿਜ ਬਣਦੇ, ਤੇ ਤਦੇ ਫਿਰ ਉਹ ਬ੍ਰਿਜ ਦੇਖ ਲਓ ਕਿੱਦਾਂ ਕਾਮਯਾਬ ਨੇ। ਔਰ ਦੂਸਰੀ ਗੱਲ, ਜੇ ਐਕਸਪਾਇਰ ਹੋਣ ਤੋਂ ਪਹਿਲਾਂ ਉਹਦੀ ਜਾਂਚ ਕੀਤੀ ਜਾਂਦੀ, ਹਰ ਸਾਲ ਜਾਂਚ ਕੀਤੀ ਜਾਂਦੀ ਹੈ, ਐਕਸਪਰਟ ਲੋਕ ਆਉਂਦੇ ਨੇ, ਪਰ ਐਕਸਪਾਇਰ ਨਹੀਂ ਹੋਣ ਦਿੰਦੇ ਬ੍ਰਿਜ ਨੂੰ। ਜੇ ਰਿਪੇਅਰ ਕਰਕੇ ਸੈੱਟ ਕਰਨਾ ਹੋਵੇ ਫਿਰ ਵੀ ਕਰਦੇ ਨੇ, ਨਹੀਂ ਤੇ ਪੂਰੇ ਦਾ ਪੂਰਾ ਬ੍ਰਿਜ ਬਦਲ ਦਿੰਦੇ ਨੇ। ਸਾਡੇ ਇੱਥੇ 401 ਬੜਾ ਮਸ਼ਹੂਰ ਹਾਈਵੇ ਆ ਔਰ ਸਭ ਤੋਂ ਬਿਜ਼ੀ ਹਾਈਵੇ ਆ। ਤੁਸੀਂ ਬਲੀਵ ਨਹੀਂ ਕਰੋਗੇ, ਬਹੁਤ ਵੱਡਾ ਬ੍ਰਿਜ ਆ, ਉਹਦਾ ਬ੍ਰਿਜ ਦੇ ਥੱਲੇ ਚਾਰ ਲਾਈਨਾਂ ਚੱਲਦੀਆਂ ਨੇ, ਚਾਰ ਕੁ ਪੰਜ ਲਾਈਨਾਂ। ਉਹਨਾਂ ਨੇ ਰਾਤੋਂ ਰਾਤ ਬ੍ਰਿਜ ਬਦਲ ਦਿੱਤਾ ਹੈਲੀਕਾਪਟਰਾਂ ਨਾਲ, ਵੱਡੀਆਂ ਵੱਡੀਆਂ ਮਸ਼ੀਨਾਂ, ਕਿਉਂਕਿ ਇਹਨਾਂ ਕੋਲ ਟੂਲਸ ਬਹੁਤ ਕਮਾਲ ਦੇ ਨੇ ਔਰ ਟੂਲਸ ਇਹ ਲੈਂਦੇ ਨੇ, ਸਾਡੇ ਥੋੜ੍ਹਾ ਉੱਥੇ ਟੂਲ ਟਾਲ ਲੈਂਦੇ ਨੇ। ਤੇ ਇਹਨਾਂ ਨੇ ਰਾਤੋਂ ਰਾਤ ਬ੍ਰਿਜ ਬਦਲਤਾ, ਟ੍ਰੈਫਿਕ ਵੀ ਨਹੀਂ ਰੋਕੀ, ਕੁਛ ਨਹੀਂ ਕੀਤਾ। ਮੈਂ ਹੈਰਾਨ ਹੋ ਗਿਆ, ਲਿਆ ਕੇ ਪੀਸ ਬਣੇ ਬਣਾਏ ਰੱਖ ਕੇ, ਉਹ ਮਾਰੇ ਕਮਾਲ ਕਰਤੀ। ਇਹ ਇਹਨਾਂ ਲੋਕਾਂ ਦੀ ਸੋਚ ਆ। ਪਰ ਸਾਡੇ ਮੁਲਕ ਦੇ ਵਿੱਚ ਟੂਲ ਹੀ ਨਹੀਂ ਲੈ ਹੁੰਦੇ। ਜਦੋਂ ਕੋਈ ਬੱਚਾ ਬੋਰਵੈਲ ਵਿੱਚ ਡਿੱਗ ਜਾਂਦਾ, ਸਾਡੇ ਕੋਲ ਇੱਕ ਮਸ਼ੀਨ ਹੀ ਹੈ ਨਹੀਂ ਕਿ ਜਿਹੜੀ ਬਰਾਬਰ ਖੂਹ ਪੱਟ ਸਕੇ, ਬੋਰਵੈਲ ਬਰਾਬਰ ਦਾ ਕਰਕੇ ਬਚਾ ਸਕੇ ਬੱਚੇ ਨੂੰ। ਯਾਦ ਆ ਜਦੋਂ ਬੱਚਾ ਇੱਕ ਡਿੱਗਿਆ ਸੀਗਾ ਤਾਂ ਉਦੋਂ ਕੀ ਕੁਛ ਹੈ, ਪੂਰੀ ਦੁਨੀਆ ਦੇ ਵਿੱਚ ਰੌਲਾ ਪਿਆ, ਪਰ ਉਹਨਾਂ ਨੂੰ ਕਿਤੋਂ ਮਸ਼ੀਨ ਹੀ ਨਹੀਂ ਲੱਭ ਰਹੀ ਸੀਗੀ ਪੂਰੇ ਭਾਰਤ ਦੇ ਵਿੱਚੋਂ। ਤੇ ਇਹ ਸਾਡੇ ਮੁਲਕਾਂ ਦਾ ਹਾਲ ਹੈ। ਤੇ ਹੜ੍ਹ ਤੇ ਹਰ ਸਾਲ ਆਉਣੇ ਨੇ।
ਸੋ ਮੇਰੇ ਹੱਥ ਜੋੜਨ ਨਾਲ ਕੁਛ ਨਹੀਂ ਬਣਨਾ। ਮੈਂ ਜੋੜ ਵੀ ਦਿੰਦਾ ਹੱਥ ਸਰਕਾਰ, ਪਰ ਬਣਨਾ ਕੱਖ ਨਹੀਂ ਗਾ। ਹੱਥ ਜੋੜਨ ਨਾਲ ਕੁਛ ਨਹੀਂ ਹੋਣਾ। ਹੁਣ ਹੜ੍ਹ ਆਏ ਨੇ, ਅਗਲੇ ਸਾਲ ਫੇਰ ਆਉਣੇ ਨੇ। ਤੁਸੀਂ ਤਿਆਰ ਰਿਹਾ ਕਰੋ, ਆਪਣੇ ਕੋਠੇ ਕੂਠੇ ਬਣਾ ਲਿਆ ਕਰੋ ਅਗਲੇ ਸਾਲ ਫੇਰ ਸਿੱਟਣ ਵਾਸਤੇ। ਮੈਨੂੰ ਇੱਕ ਲੇਡੀ ਨੇ ਭੇਜੀਆਂ ਵੀਡੀਓ, ਇੱਕ ਤੇ ਉਹਨਾਂ ਦਾ ਬੱਚਾ 1.5 ਸਾਲ ਦਾ ਲੜਾਈ ਝਗੜੇ ਵਿੱਚ ਕਿਸੇ ਨੇ ਮਾਰ ਦਿੱਤਾ। ਬੜੀ ਦੁਖੀ ਸੀ ਵਿਚਾਰੀ, ਧਾਹਾਂ ਮਾਰ ਮਾਰ ਰੋਈ, ਮੈਨੂੰ ਮੈਸੇਜ ਆਏ ਹੋਏ। ਉੱਤੋਂ ਫਿਰ ਹੜ੍ਹ ਆ ਗਿਆ, ਘਰ ਉੱਦਾਂ ਦਾ ਸੀ, ਘਰ ਉਹਦਾ ਡਿੱਗਿਆ ਪਿਆ ਵਿਚਾਰੀ ਦਾ, ਬੱਚਿਆਂ ਨੂੰ ਲੈ ਕੇ ਬੈਠੀ ਆ। ਉਹ ਕਹਾਣੀ ਤੁਸੀਂ ਸੁਣੀ ਵੀ ਹੋਏਗੀ, ਉਹਨਾਂ ਦੇ ਬੱਚੇ ਦੀ ਡੈਥ ਹੋ ਗਈ। ਵਰਿਆਣਾ ਪਿੰਡ ਤੋਂ ਨੇ ਉਹ, ਜਲੰਧਰ ਦੇ ਵਿੱਚ ਵਰਿਆਣਾ ਪਿੰਡ, ਮੈਂ ਜਾਂਦਾ ਵੀ ਰਿਹਾ ਉਸ ਪਿੰਡ, ਮੇਰੇ ਪਿੰਡ ਤੋਂ ਤਕਰੀਬਨ ਜਸਟ 10 ਕੁ ਕਿਲੋਮੀਟਰ ਮਸਾਂ ਹੀ ਹੋਏਗਾ। ਮੇਰੀ ਬਹੁਤ ਦੋਸਤੀ ਵੀ ਉਸ ਪਿੰਡ ਦੇ ਵਿੱਚ। ਤੇ ਉਸ ਪਿੰਡ ਦੇ ਵਿੱਚੋਂ ਲੇਡੀ ਨੇ ਮੈਨੂੰ ਫੋਟੋ ਭੇਜੀਆਂ। ਤੇ ਕੀ ਕੀਤਾ ਜਾਵੇ ਯਾਰ, ਮਰਦੇ ਤੇ ਇਹੋ ਜਿਹੇ ਲੋਕ ਨੇ ਨਾ, ਇਹਨਾਂ ਅਮੀਰਾਂ ਦਾ ਕੀ ਜਾਂਦਾ? ਨਾ ਤੇ ਇਹਨਾਂ ਨੂੰ ਕਰੋਨਾ ਦਾ ਕੋਈ ਅਸਰ, ਜਦੋਂ ਕਰੋਨਾ ਤੇ ਵੀ ਲੋਕੀ, ਆਮ ਲੋਕੀ ਮਰੇ ਨਾ, ਇਲਾਜ ਦੁੱਖੋਂ ਵੀ ਤੇ ਰੋਟੀ ਦੁੱਖੋਂ ਵੀ। ਅਮੀਰਾਂ ਦੇ ਘਰਾਂ 'ਚ ਤੇ ਮੈਂ ਉੱਥੋਂ ਘਿਰਿਆ ਹੋਇਆ ਸੀ, ਮੈਨੂੰ ਤਾਂ ਪਤਾ ਹੈ, ਜੇ ਮੈਂ ਨਾਮ ਲਵਾਂ ਤੇ ਫਿਰ ਔਖਾ ਹੋ ਜਾਏਗਾ। ਮੈਂ ਤਾਂ ਆਪ ਦੇਖਿਆ ਅਮੀਰਾਂ ਦੇ ਘਰਾਂ ਦੇ ਵਿੱਚ ਕਿਸੇ ਨੂੰ ਫੂਡ ਨਹੀਂ ਸੀ ਮਿਲਦਾ, ਕਿਸੇ ਨੂੰ ਕੁਛ ਨਹੀਂ ਮਿਲਦਾ, ਤੇ ਅਮੀਰਾਂ ਦੇ ਘਰਾਂ 'ਚ ਸਾਰਾ ਕੁਛ ਡਿਲੀਵਰ ਹੁੰਦਾ ਸੀਗਾ, ਆਪ ਲੈ ਕੇ ਆਉਂਦੇ ਹੁੰਦੇ ਸੀਗੇ। ਕੀ ਚਾਹੀਦਾ, ਬਸ ਫੋਨ ਹੀ ਕਰਦੇ ਸੀ, 3 ਮਿੰਟ ਦੇ ਵਿੱਚ ਵਿੱਚ ਹਰ ਚੀਜ਼ ਘਰ ਜਿਹੜੀ ਉਹਨਾਂ ਨੂੰ ਚਾਹੀਦੀ ਹੈ। ਫਿਰ ਜਦੋਂ ਨੋਟਬੰਦੀ ਹੋਈ ਸੀ, ਉੱਥੇ ਵੀ ਗਰੀਬ ਹੀ ਲਾਈਨਾਂ ਵਿੱਚ ਲੱਗੇ, ਤੇ ਜਿਹਨੂੰ ਅਮੀਰਾਂ ਨੂੰ ਤੇ ਕਿਸੇ ਨੂੰ 100 ਰੁਪਈਆ ਨਹੀਂ ਸੀ ਉਦੋਂ ਮਿਲਦਾ ਆਮ ਲੋਕਾਂ ਨੂੰ, ਤੇ ਅਮੀਰਾਂ ਨੂੰ ਜੇ ਰਾਤੋਂ ਰਾਤ ਲੋੜ ਪੈ ਗਈ 20 ਲੱਖ ਦੀ, ਤੇ 20 ਲੱਖ ਵੀ ਘਰੇ ਹੀ ਆ ਕੇ ਦੇ ਜਾਂਦੇ ਸਨ ਲੋਕੀ। ਇਹ ਹਾਲ ਆ ਸਾਡੇ ਮੁਲਕ ਦਾ। ਸੋ ਉੱਥੇ ਤਾਂ ਉਹ ਸਿਸਟਮ ਹੀ ਆ ਸ਼ੁਰੂ ਤੋਂ ਜੋ ਸੁਣਦੇ ਆ, ਜਿਸ ਕੀ ਲਾਠੀ ਉਸ ਕੀ ਭੈਂਸ। ਤੇ ਹੁਣ ਭੈਂਸਾਂ ਸਾਰੀਆਂ ਰੁੜ੍ਹ ਰਹੀਆਂ ਨੇ ਹੜ੍ਹਾਂ ਦੇ ਵਿੱਚ। ਕਿੱਥੇ ਯਾਰ ਬੱਚੇ ਆਪਣਿਆਂ ਨੂੰ ਚੱਕ ਕੇ ਲੋਕੀ ਲੈ ਕੇ ਜਾਣ, ਕਿੱਥੇ ਆਪਣਾ ਜੁੱਲੀ ਬਿਸਤਰਾ ਲੈ ਕੇ ਜਾਣ ਹਰ ਸਾਲ, ਕੀ ਕਰਨ ਉਹ ਲੋਕੀ? ਜਾਂ ਫਿਰ ਤੁਸੀਂ ਉਹਨਾਂ ਨੂੰ ਬਣਾ ਕੇ ਦਿਓ ਘਰ ਕੋਈ ਇਹੋ ਜਿਹੇ ਪੱਕੇ ਕਿ ਹੜ੍ਹ ਵੀ ਹੋਣ, ਜੋ ਮਰਜ਼ੀ ਹੋਵੇ, ਕੁਛ ਨਾ ਹੋਵੇ। ਇੱਥੇ ਸਾਡੇ ਲੱਕੜ ਦੇ ਘਰ ਹੁੰਦੇ ਨੇ, ਪਰ ਬਹੁਤ ਕਦੇ ਕੋਈ ਬਿਲਕੁਲ ਹੀ ਰੱਬ ਦੀ ਕਰੋਪੀ ਆ ਜਾਏ ਤੇ ਉਹਦੇ ਲਾਗੇ ਕਈ ਵਾਰੀ ਬਹੁਤ ਬਹੁਤ ਅਮੀਰ ਕੰਟਰੀਆਂ ਨੂੰ ਵੀ, ਜਿਨ੍ਹਾਂ ਕੋਲ ਬਹੁਤ ਟੈਕਨੋਲੋਜੀ, ਹੱਥ ਖੜ੍ਹੇ ਕਰਨੇ ਪੈ ਜਾਂਦੇ ਨੇ। ਪਰ ਸਾਡਾ ਮੁਲਕ ਤੇ ਯੂਜ਼ਡ ਟੂ ਹੋ ਗਿਆ ਨਾ, ਉਹ ਤਾਂ ਕਹਿੰਦੇ ਕੋਈ ਨਹੀਂ, ਫੇਰ ਕੀ ਆ, ਹਰ ਸਾਲ ਹੜ੍ਹ ਆਉਂਦਾ ਹੀ, ਇਹ ਕਿਹੜਾ ਕੋਈ ਨਵੀਂ ਗੱਲ ਆ। ਸੋ ਰੱਬ ਦਾ ਵਾਸਤਾ, ਕੋਈ ਪੱਕੇ ਇੰਤਜ਼ਾਮ ਕਰੋ, ਨਾ ਲੋਕਾਂ ਨੂੰ ਮਾਰੋ, ਹੱਥੀਂ ਨਾ ਮਾਰੋ। ਅੱਛਾ, ਲੋਕੀ ਹੜ੍ਹਾਂ ਵਿੱਚ ਮਰ ਰਹੇ ਨੇ ਤੇ ਸਾਡੇ ਦੇਖੋ ਲੜਾਈਆਂ ਚੱਲੀ ਜਾਂਦੀਆਂ ਅਜੇ ਵੀ। 2027 دیਆਂ ਵੋਟਾਂ ਜਿਹੜੀਆਂ ਆਉਣੀਆਂ ਨੇ, ਉਹਦੇ ਵਾਸਤੇ ਤਿਆਰੀਆਂ ਤੇ ਦਿਨ ਰਾਤ ਲੱਗੇ ਹੋਏ ਨੇ। ਜਥੇਬੰਦੀਆਂ ਪ੍ਰਧਾਨਗੀਆਂ ਤੋਂ ਲੜੀ ਜਾਂਦੀਆਂ ਨੇ, ਕੋਈ ਜਥੇਦਾਰੀ ਤੋਂ ਲੜੀ ਜਾਂਦਾ, ਕੋਈ MLA ਬਣਨ ਤੋਂ ਲੜੀ ਜਾਂਦਾ, ਕੋਈ ਪਤਾ ਨਹੀਂ ਕਿਹੜੇ ਕਿਹੜੇ ਖਾਬ ਦੇਖੀ ਜਾਂਦਾ, ਪਰ ਆਮ ਲੋਕਾਂ ਦਾ ਕੋਈ ਨਹੀਂ ਕੋਈ ਸੋਚ ਰਿਹਾ। ਬਸ ਪ੍ਰੈਸ ਕਾਨਫਰੰਸ ਜਦੋਂ ਹੁੰਦੀ, ਉੱਥੇ ਬਹੁਤ ਵੱਡੇ ਵੱਡੇ ਤੁਸੀਂ ਵਾਅਦੇ ਕਰ ਆਉਂਦੇ ਹੋ। ਸੋ ਅੱਜ ਦੀਆਂ ایہہ گلاں جیہڑیاں نیں سرکاراں واسطے نیں۔ مینوں پتہ ہے کہ کن جوں نہیں سرکنی ایہناں دے، پر بولنا تے چاہیدا نا۔ چلو کسے نہ کسے تے پلے پئے گی نا گل۔ جے سرکاراں دے نہیں پلے پئے گی، تہانوں ماڑی موٹی عقل آؤنی چاہیدی۔ میں عام عوام نوں وی ہتھ جوڑدا، تسیں وی فٹافٹ ووٹاں اک بوتل تے نہ وک جایا کرو، 2 کلو آٹے تے نہ وک جایا کرو۔ ساڈے ملک دے وچ فری دی ہر چیز جیہڑی اسیں ہے نا امیداں تے بیٹھے، ایہدے تے میں کل پرسوں اک الگ شو کراں گا تے ایہدے تے وی تہانوں عام لوکاں نوں وی، عوام نوں وی لعنتاں پاواں گے تے سرکاراں نوں وی لعنتاں پاواں گے۔ سو اج ہڑھاں دی گل کرنی سی۔ واہگرو سچے پاتشاہ، میں تے ارداس کر سکدا، واہگرو ایہناں لوکاں نوں بچا ایہناں ہڑھاں توں، نہ کر کروپی۔ جے ساڈیاں ਸਰਕਾਰਾਂ ایہو جیہیاں نیں تے توں ہی ماڑا موٹا ترس کر لا عام لوکاں تے۔ ਸਰਕਾਰਾਂ ਨੇ تاں ਤਰਸ کرنا نہیں، ਸਰਕਾਰਾਂ ਦੇ تاں در لعنتی آ، پر توں ہی اک ماڑا موٹا ترس کر لے ایہناں لوکاں تے۔ رب دا واسطہ، ہر سال ایہہ کروپی نہ لیایا کر۔ کنیاں فصلاں سڑ گئیاں نیں اوتھے۔ ਸਾਡੇ پنجاب دا ہر جٹ زمیندار امیر نہیں ہیگا۔ مت سوچو کہ جیہدے کول 5-4 کلے ہن، اوہ شاید بہت رئیس زیادہ۔ نہیں، بہت سارے جیہڑے جٹ زمیندار نیں ساڈے، وچارے عام لوکاں وانگ غریب ہی نیں۔ جیہدے کول 5 کلے آ، پنج دے پنج ہی کلے بیجی ہوئی کوئی وی فصل ہووے، رڑھ گئی آ، اوہ بندہ کی کرے گا؟ سوسائیڈ ہی کرے گا نا، ہور کی چارہ اوہدے کول؟ اس کر کے رب دا واسطہ، تھوڑا جیہا ਸਰਕਾਰਾਂ ਨੂੰ ਮੈਂ ਬੇਨਤੀ فیر کر لینا، پر کوئی فائدہ نہیں، بھینس اگے بین وجاؤن والی گل آ۔ پر مینوں پتہ کہ ساڈیاں ਸਰਕਾਰਾਂ نہ پہلوں کدے کچھ کیتا تے نہ ہی کچھ ہن کرنا۔ سو تسیں چلو اپنا انتظام آپ کرو، مالک تہانوں خوش رکھے، چڑھدی کلا دے وچ رکھے۔ ہمیشہ دعا کردے کہ ਸਾਡੇ پنجاب ولوں سوہنیاں سوہنیاں خبراں آؤن، پر ایہہ چانس بڑے گھٹ ملدے نیں۔ ست شری اکال۔